ਇੱਕ ਸਿੰਘ ਹੋਇਆ। ਉਹ ਸਿੰਘ ਬਣਨ ਤੋਂ ਪਹਿਲਾਂ ਪੱਥਰਾਂ ਦੇ ਪੁਜਾਰੀ ਸਨ। ਕਹਿੰਦੇ ਉਹਦੀ ਘਰਵਾਲੀ ਪਤਾ ਕੀ ਕਰਦੀ ਸੀ? ਉਸ ਗੁਰਸਿੱਖ ਪਿਆਰੇ ਦੀ ਘਰਵਾਲੀ ਨੇ ਕੀ ਕਰਨਾ, ਘਰ ਵਿੱਚ ਇੱਕ ਪੱਥਰ ਰੱਖਿਆ ਸੀ, ਪੱਥਰ ਦੀ ਉਹਨੇ ਪੂਜਾ ਕਰਨੀ, ਪੱਥਰ ਨੂੰ ਪੀਰ ਸਮਝ ਕੇ ਉਹਨੂੰ ਧੋਈ ਜਾਣਾ, ਸਫਾਈ ਕਰੀ ਜਾਣੀ ਪੱਥਰ ਦੀ। ਉਹਨਾਂ ਦੇ ਘਰ ਵਿੱਚ ਕੋਈ ਔਲਾਦ ਨਹੀਂ ਸੀ ਹੁੰਦੀ ਅਤੇ ਉਹ ਬੀਬੀ ਨੇ ਕੀ ਕਰਨਾ, ਪੱਥਰ ਦੀ ਸੇਵਾ ਕਰਨੀ ਕਿ ਪੱਥਰ ਵਿੱਚ ਪੀਰ ਵਸਿਆ, ਮੈਨੂੰ ਔਲਾਦ ਦੇਵੇਗਾ। ਅਤੇ ਕਹਿੰਦੇ ਉਹ ਗੁਰ ਗੁਰਸਿੱਖ ਪਿਆਰਾ ਸੀ, ਉਹ ਪੱਥਰ ਕੋਲ ਬਹਿੰਦਾ ਸੀ ਪਰ ਮਨ ਨੂੰ ਸਕੂਨ ਨਹੀਂ ਸੀ ਮਿਲਦਾ। ਕਹਿੰਦੇ ਜਦੋਂ ਕਲਗੀਆਂ ਵਾਲੇ ਪਾਤਸ਼ਾਹ ਦੇ ਉਹਨੇ ਦੀਦਾਰੇ ਕੀਤੇ ਨਾ, ਉਹਦਾ ਤਨ ਮਨ ਨਿਹਾਲ ਹੋ ਗਿਆ। ਅਨੰਦਪੁਰ ਸਾਹਿਬ ਆਇਆ, ਕਈ ਦਿਨ ਮਹਾਰਾਜ ਜੀ ਦੇ ਕੋਲ ਉਹ ਰਿਹਾ, ਮਹਾਰਾਜ ਜੀ ਦੇ ਦਰਬਾਰ ਦੀ ਉਹਨੇ ਸੇਵਾ ਕੀਤੀ। ਕਹਿੰਦੇ ਜਦੋਂ ਵਾਪਸ ਘਰੇ ਮੁੜਿਆ ਨਾ, ਉਹਨੇ ਕੀ ਕੀਤਾ ਜੀ, ਘੱਟ ਖਾਣ ਲੱਗ ਪਿਆ, ਘੱਟ ਬੋਲਣ ਲੱਗ ਪਿਆ, ਘੱਟ ਸੁਣਨ ਲੱਗ ਪਿਆ, ਬਸ ਗੁਰਬਾਣੀ ਪੜ੍ਹੀ ਜਾਣੀ। ਉਹਦੀ ਘਰਵਾਲੀ ਬੜੀ ਪਰੇਸ਼ਾਨ ਹੋਇਆ ਕਰੇ, ਕਹਿੰਦੀ ਜਦੋਂ ਤੁਸੀਂ ਕਲਗੀਆਂ ਵਾਲੇ ਪਾਤਸ਼ਾਹ ਨੂੰ ਮਿਲ ਕੇ ਜਦੋਂ ਤੁਸੀਂ ਆਏ ਹੋ ਨਾ, ਤੁਸੀਂ ਘੱਟ ਬੋਲਦੇ ਹੋ, ਘੱਟ ਖਾਂਦੇ ਹੋ, ਘੱਟ ਸੌਂਦੇ ਹੋ, ਰਿਸ਼ਤੇਦਾਰੀ ਵਿੱਚ ਜਾਣਾ ਉਹਨੇ ਬੰਦ ਕਰ ਦਿੱਤਾ ਜੀ, ਬੜੀ ਪਰੇਸ਼ਾਨ ਹੋਇਆ ਕਰੇ। ਕਹਿੰਦੇ ਕੁਝ ਸਮੇਂ ਬਾਅਦ, ਕੁਝ ਸਾਲਾਂ ਬਾਅਦ ਉਹਦੇ ਘਰ ਵਿੱਚ ਔਲਾਦ ਹੋਈ। ਕਹਿੰਦੇ ਜਦੋਂ ਔਲਾਦ ਹੋਈ ਨਾ, ਤੇ ਉਹ ਗੁਰਸਿੱਖ ਪਿਆਰਾ ਬੜਾ ਖੁਸ਼ ਹੋਇਆ। ਕਹਿੰਦਾ ਜੀ ਮੈਨੂੰ ਕਲਗੀਆਂ ਵਾਲੇ ਪਾਤਸ਼ਾਹ ਨੇ ਮੈਨੂੰ ਦਾਤ ਦਿੱਤੀ ਬੱਚੇ ਦੀ। ਉਹਦੀ ਘਰਵਾਲੀ ਕਹਿਣ ਲੱਗੀ, ਕਹਿੰਦੀ ਨਹੀਂ, ਕਲਗੀਆਂ ਵਾਲੇ ਪਾਤਸ਼ਾਹ ਨੇ ਦਾਤ ਨਹੀਂ ਦਿੱਤੀ, ਇਹ ਮੈਨੂੰ ਦਾਤ ਜਿਹੜੇ ਮੈਂ ਪੱਥਰਾਂ ਦੀ ਪੂਜਾ ਕਰਦੀ ਹਾਂ ਨਾ, ਮੇਰੇ ਪੀਰਾਂ ਨੇ ਮੈਨੂੰ ਔਲਾਦ ਦਿੱਤੀ ਹੋਈ ਹੈ। ਅਤੇ ਉਸ ਵਕਤ ਉਹ ਕਹਿਣ ਲੱਗਾ, ਕਹਿੰਦਾ ਭਗਵਾਨ ਨੇ ਇੰਨਾ ਸਮਾਂ ਹੋ ਗਿਆ, ਅੱਗੇ ਤਾਂ ਔਲਾਦ ਮਿਲੀ ਨਹੀਂ, ਪਰ ਇਹ ਕਲਗੀਆਂ ਵਾਲੇ ਪਾਤਸ਼ਾਹ ਨੇ ਦਾਤ ਦਿੱਤੀ ਏ, ਇੱਦਾਂ ਕਰ ਬੱਚੇ ਨੂੰ ਲੈ ਕੇ ਆਪਾਂ ਕਲਗੀਆਂ ਵਾਲੇ ਪਾਤਸ਼ਾਹ ਦੇ ਕੋਲ ਜਾਂਦੇ ਹਾਂ, ਸ੍ਰੀ ਅਨੰਦਪੁਰ ਸਾਹਿਬ। ਉਹਦੀ ਘਰਵਾਲੀ ਕਹਿਣ ਲੱਗੀ ਅਸੀਂ ਆਪਣੇ ਬੱਚੇ ਨੂੰ ਸ੍ਰੀ ਅਨੰਦਪੁਰ ਸਾਹਿਬ ਲੈ ਕੇ ਨਹੀਂ ਜਾਣਾ। ਕਿਉਂ? ਕਿਉਂਕਿ ਜਿਵੇਂ ਜੇ ਤੁਸੀਂ ਹੋ, ਤੁਹਾਡਾ ਬੱਚਾ ਵੀ ਉਵੇਂ ਜਿਹਾ ਬਣ ਜਾਏਗਾ। ਤੁਸੀਂ ਕਿਸੇ ਰਿਸ਼ਤੇਦਾਰੀ ਵਿੱਚ ਨਹੀਂ ਜਾਂਦੇ, ਕਿਸੇ ਨੂੰ ਬੁਲਾਉਂਦੇ ਨਹੀਂ, ਉਵੇਂ ਸਾਡਾ ਬੱਚਾ ਵੀ ਬਣੇਗਾ। ਅਸੀਂ ਅਨੰਦਪੁਰ ਸਾਹਿਬ ਨਹੀਂ ਲੈ ਕੇ ਜਾਣਾ ਆਪਣੇ ਬੱਚੇ ਨੂੰ। ਕਹਿੰਦੇ ਜੀ ਕਿਰਪਾ ਫਿਰ ਦੁਬਾਰਾ ਹੋਈ ਪਰਮਾਤਮਾ ਦੀ। ਕੁਝ ਸਾਲਾਂ ਬਾਅਦ ਫਿਰ ਘਰ ਵਿੱਚ ਇੱਕ ਬੱਚੇ ਦੀ ਦਾਤ ਹੋ ਗਈ। ਫਿਰ ਉਹ ਗੁਰਸਿੱਖ ਪਿਆਰਾ ਕਹਿਣ ਲੱਗਾ, ਕਹਿੰਦਾ ਭਗਵਾਨ ਨੇ ਦੇਖ ਕਲਗੀਆਂ ਵਾਲੇ ਪਾਤਸ਼ਾਹ ਨੇ ਮੈਨੂੰ ਦੂਸਰਾ ਪੁੱਤਰ ਦੇ ਦਿੱਤਾ ਹੈ, ਆਪਣੇ ਘਰ ਦੇ ਵਿੱਚ ਦੋ ਬੱਚੇ ਆ ਗਏ ਨੇ, ਬਸ ਇੰਨੀ ਹੁਣ ਕਿਰਪਾ ਕਰਦੇ ਆਪਾਂ ਬੱਚਿਆਂ ਨੂੰ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਜਾਣਾ ਹੈ। ਇਹ ਦਾਤ ਕਲਗੀਆਂ ਵਾਲੇ ਪਾਤਸ਼ਾਹ ਨੇ ਬਿਨ ਮੰਗਿਆ ਮੈਨੂੰ ਦਿੱਤੀ ਹੈ। ਉਹ ਕਹਿਣ ਲੱਗੀ ਜੀ ਕਲਗੀਆਂ ਵਾਲੇ ਪਾਤਸ਼ਾਹ ਨੇ ਦਾਤ ਨਹੀਂ ਦਿੱਤੀ, ਇਹ ਤਾਂ ਮੈਨੂੰ ਪੀਰਾਂ ਨੇ ਦਾਤ ਦਿੱਤੀ ਹੈ। ਕਹਿੰਦੇ ਜੀ ਉਸਨੇ ਕੀ ਕੀਤਾ, ਆਪਣੇ ਦੋਨੇ ਬੱਚੇ ਚੱਕੇ, ਚੱਕ ਕੇ ਮੋਢਿਆਂ ਦੇ ਨਾਲ ਲਾ ਕੇ ਨਾ ਘਰੋਂ ਭੱਜਿਆ, ਕਲਗੀਆਂ ਵਾਲੇ ਪਾਤਸ਼ਾਹ ਦੇ ਕੋਲ ਬੱਚੇ ਲੈ ਕੇ ਜਾ ਰਿਹਾ ਅਤੇ ਮਗਰ ਮਗਰ ਉਹਦੀ ਘਰ ਵਾਲੀ ਭੱਜ ਰਹੀ ਹੈ। ਕਹਿੰਦੇ ਜੀ ਜਦੋਂ ਅੱਗੇ ਦਰਿਆ ਆਇਆ ਨਾ, ਦਰਿਆ 'ਤੇ ਬੇੜੀ ਪਈ ਹੋਈ ਸੀ, ਬੇੜੀ ਦੇ ਵਿੱਚ ਉਹ ਆਪਣੇ ਬੱਚਿਆਂ ਨੂੰ ਲੈ ਕੇ ਬਹਿ ਗਿਆ। ਉਹਦੀ ਘਰਵਾਲੀ ਆਈ, ਆ ਕੇ ਮਾੜੇ ਚੰਗੇ ਬੋਲ ਬੋਲਣ ਲੱਗੀ।
ਆਪਣੇ ਘਰ ਵਾਲੀ ਨੂੰ ਮਾੜਾ ਕਹਿਣ ਲੱਗੀ। ਕਲਗੀਆਂ ਵਾਲੇ ਪਾਤਸ਼ਾਹ ਨੂੰ ਉਹਨੇ ਮਾੜਾ ਬੋਲਿਆ। ਤੇ ਕਹਿੰਦੇ ਉਸ ਗੁਰਸਿੱਖ ਪਿਆਰੇ ਨੇ ਕੀ ਕੀਤਾ? ਉਹ ਕਹਿਣ ਲੱਗਾ ਜੀ ਮੈਂ ਬੱਚਿਆਂ ਨੂੰ ਕਲਗੀਆਂ ਵਾਲੇ ਪਾਤਸ਼ਾਹ ਦੇ ਕੋਲ ਲੈ ਕੇ ਜਾਣਾ ਹੈ। ਉਹ ਕਹਿਣ ਲੱਗੀ ਮੇਰੇ ਪੀਰਾਂ ਨੇ ਬੱਚੇ ਦਿੱਤੇ ਨੇ। ਕਹਿੰਦਾ ਐਦਾਂ ਕਰ, ਜੇ ਤੇਰੇ ਪੀਰਾਂ ਨੇ ਬੱਚੇ ਦਿੱਤੇ ਨੇ ਨਾ, ਐਦਾਂ ਕਰ, ਮੈਨੂੰ ਇਹ ਦਾਤ ਨਹੀਂ ਚਾਹੀਦੀ। ਕਲਗੀਆਂ ਵਾਲੇ ਪਾਤਸ਼ਾਹ ਦੇ ਅੱਗੇ ਉਹਨੇ ਬੇਨਤੀ ਕਰਕੇ ਨਾ, ਰਜੋਈ ਕਰਕੇ ਕਿ ਸੱਚੇ ਪਾਤਸ਼ਾਹ ਤੂੰ ਮੈਨੂੰ ਬੱਚਿਆਂ ਦੀ ਦਾਤ ਦਿੱਤੀ ਹੈ, ਹੁਣ ਤੂੰ ਹੀ ਕਿਰਪਾ ਕਰਨੀ ਹੈ। ਉਹਨੇ ਆਪਣੇ ਦੋਨੇ ਬੱਚੇ ਪਾਣੀ ਦੇ ਵਿੱਚ ਸਿੱਟ ਦਿੱਤੇ ਜੀ, ਸਿੱਟ ਦਿੱਤੇ। ਉਹਦੀ ਘਰਵਾਲੀ ਬੜੀ ਹੈਰਾਨ ਹੋਈ, ਕਹਿਣ ਲੱਗੀ ਤੇਰੇ ਸਿਰ ਵਿੱਚ ਕਲਗੀਆਂ ਵਾਲੇ ਪਾਤਸ਼ਾਹ ਨੇ ਐਸੀ ਚੀਜ਼ ਕਿਹੜੀ ਪਾ ਦਿੱਤੀ, ਤੂੰ ਆਪਣੇ ਬੱਚਿਆਂ ਨੂੰ ਮਾਰ ਦਿੱਤਾ। ਕਈ ਸਾਲਾਂ ਬਾਅਦ ਆਪਣੇ ਘਰੇ ਔਲਾਦ ਹੋਈ ਹੈ। ਐਨੇ ਨੂੰ ਸ੍ਰੀ ਅਨੰਦਪੁਰ ਸਾਹਿਬ ਆ ਗਿਆ ਜੀ। ਅਨੰਦਪੁਰ ਸਾਹਿਬ ਆਇਆ, ਅਨੰਦਪੁਰ ਸਾਹਿਬ ਦੇ ਵਿੱਚ ਕਲਗੀਆਂ ਵਾਲੇ ਪਾਤਸ਼ਾਹ ਦਾ ਦਰਬਾਰ ਸਜਿਆ। ਕਲਗੀਆਂ ਵਾਲੇ ਪਾਤਸ਼ਾਹ ਨੇ ਆਪਣੇ ਉੱਪਰ ਬਹੁਤ ਸੋਹਣਾ ਚਾਦਰਾ ਲਿਆ ਹੋਇਆ। ਕਹਿੰਦੇ ਜਾ ਕੇ ਉਸ ਗੁਰੂ ਦੇ ਸਿੱਖ ਨੇ ਚਰਨਾਂ ਵਿੱਚ ਨਮਸਕਾਰ ਕੀਤੀ ਤੇ ਉਹਦੀ ਘਰਵਾਲੀ ਮਹਾਰਾਜ ਜੀ ਨੂੰ ਮਾੜਾ ਚੰਗਾ ਬੋਲਣ ਲੱਗੀ। ਕਹਿਣ ਲੱਗੇ ਜੀ ਤੁਹਾਡਾ ਸਿੱਖ ਹੋ ਕੇ ਇਹਨੇ ਦੋ ਮੇਰੇ ਬੱਚੇ ਮਾਰ ਦਿੱਤੇ ਨੇ, ਪਾਣੀ ਵਿੱਚ ਸਿੱਟ ਕੇ ਡੁਬੋ ਕੇ ਮਾਰ ਦਿੱਤੇ ਨੇ। ਮੈਨੂੰ ਪੀਰਾਂ ਨੇ ਦਾਤ ਦਿੱਤੀ ਸੀ, ਪਾਣੀ ਵਿੱਚ ਡੁਬੋ ਕੇ ਮਾਰ ਦਿੱਤੇ ਨੇ। ਤੇ ਗੁਰਸਿੱਖ ਪਿਆਰੇ ਪੁੱਛਿਆ ਭਾਈ ਕਿਉਂ ਮਾਰੇ ਨੇ? ਕਹਿਣ ਲੱਗਾ ਸੱਚੇ ਪਾਤਸ਼ਾਹ ਤੂੰ ਮੈਨੂੰ ਦਾਤ ਦਿੱਤੀ ਸੀ, ਮੈਂ ਤੇਰੀ ਮਹਿਮਾ ਕਰਦਾ ਸੀ, ਮੈਂ ਤੇਰੇ ਕੋਲ ਲੈ ਕੇ ਆ ਰਿਹਾ ਸੀ, ਪਰ ਮੇਰੀ ਘਰਵਾਲੀ ਮੈਨੂੰ ਲਿਆ ਬੱਚੇ ਲੈ ਕੇ ਆਉਣ ਨਹੀਂ ਸੀ ਦਿੰਦੀ, ਇਸੇ ਕਰਕੇ ਮੈਂ ਪਾਣੀ ਵਿੱਚ ਸਿੱਟ ਦਿੱਤੇ ਬੱਚੇ, ਦਾਤ ਤੇਰੀ ਹੈ। ਉਸ ਵਕਤ ਕਲਗੀਆਂ ਵਾਲੇ ਪਾਤਸ਼ਾਹ ਜੀ ਕਹਿਣ ਲੱਗੇ, ਕਹਿੰਦੇ ਜਦੋਂ ਬੱਚੇ ਨੂੰ ਪਾਣੀ ਵਿੱਚ ਸੱਟਿਆ ਸੀ ਕਿਸ ਦਾ ਨਾਮ ਲਿਆ ਸੀ? ਕਹਿੰਦਾ ਜੀ ਦਾਤਾ ਜੀ ਤੁਹਾਡਾ। ਤੇ ਮਹਾਰਾਜ ਜੀ ਕਹਿਣ ਲੱਗੇ ਸਾਨੂੰ ਯਾਦ ਕਰਕੇ ਪਾਣੀ ਵਿੱਚ ਬੱਚੇ ਸਿੱਟ ਦਿੱਤੇ ਸੀ, ਅਸੀਂ ਤੁਹਾਡੇ ਬੱਚਿਆਂ ਨੂੰ ਕਿਵੇਂ ਮਰਨ ਦਿੰਦੇ? ਕਹਿੰਦੇ ਜਦੋਂ ਮਹਾਰਾਜ ਜੀ ਨੇ ਚਾਦਰਾ ਉਤਾਰਿਆ ਨਾ, ਦੋਨੇ ਬੱਚੇ ਮਹਾਰਾਜ ਜੀ ਦੀ ਗੋਦ ਵਿੱਚ ਖੇਡਦੇ ਪਏ ਨੇ। ਤਾਂ ਅਸੀਂ ਕਲਗੀਆਂ ਵਾਲੇ ਪਾਤਸ਼ਾਹ। ਫਿਰ ਉੱਥੋਂ ਪੱਕਾ ਵਿਸ਼ਵਾਸ ਉਸ ਬੀਬੀ ਦਾ, ਉਸ ਗੁਰਸਿੱਖ ਪਿਆਰੇ ਦਾ ਕਲਗੀਆਂ ਵਾਲੇ ਪਾਤਸ਼ਾਹ ਦੇ ਨਾਲ ਬਣਿਆ। ਫਿਰ ਉਹ ਗੁਰੂ ਦਾ ਸਿੰਘ ਬਣਿਆ। ਇਹਨੂੰ ਕਹਿੰਦੇ ਨੇ ਇੱਕ ਭਾਵਨਾ, ਇੱਕ ਸ਼ਰਧਾ, ਇੱਕ ਭਰੋਸਾ।